ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ, ਜਿੱਥੇ ਬਠਿੰਡਾ ਦੇ ਕਸਬਾ ਮੋੜ ਮੰਡੀ ਦੇ ਬੱਸ ਸਟੈਂਡ ਵਿੱਚੋਂ ਪੀਆਰਟੀਸੀ ਦੀ ਬੱਸ ਚੋਰੀ ਕਰਨ ਵਾਲਾ ਨੌਜਵਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਗ੍ਰਿਫਤਾਰ ਕੀਤੇ ਗਏ ਨੌਜਵਾਨ ਦਾ ਅਹਿਮ ਖੁਲਾਸਾ, ਸ਼ੋਹਰਤ ਪਾਉਣ ਦੇ ਲਈ ਉਸਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਇਸੇ ਲਈ ਉਸਨੇ ਪੀਆਰਟੀਸੀ ਬੱਸ ਚੱਕੀ ਤਾਂ ਕਿ ਉਹ ਮਸ਼ਹੂਰ ਹੋ ਜਾਵੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਵੀ ਇਹ ਟਰੱਕ ਚੋਰੀ ਦੀ ਘਟਨਾਵਾਂ ਨੂੰ ਅੰਜਾਮ ਦੇ ਚੁੱਕਿਆ ਹੈ ਨੌਜਵਾਨ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ।
ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਦਿਨੀਂ ਇੱਕ ਪੀਆਰਟੀਸੀ ਦੀ ਬੱਸ ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ 119 ਨੰਬਰ ਪੁਲਿਸ ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਅਸੀਂ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਰਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸ ਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਿੱਦਾਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ 2 ਡੇਜ਼ ਅਸੀਂ ਇਹ ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਹੁਣ ਜਿਹੜੀ ਮੁੱਢਲੀ ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ।
ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ, ਜਿੱਥੇ ਬਠਿੰਡਾ ਦੇ ਕਸਬਾ ਮੋੜ ਮੰਡੀ ਦੇ ਬੱਸ ਸਟੈਂਡ ਵਿੱਚੋਂ ਪੀਆਰਟੀਸੀ ਦੀ ਬੱਸ ਚੋਰੀ ਕਰਨ ਵਾਲਾ ਨੌਜਵਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਗ੍ਰਿਫਤਾਰ ਕੀਤੇ ਗਏ ਨੌਜਵਾਨ ਦਾ ਅਹਿਮ ਖੁਲਾਸਾ, ਸ਼ੋਹਰਤ ਪਾਉਣ ਦੇ ਲਈ ਉਸਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਇਸੇ ਲਈ ਉਸਨੇ ਪੀਆਰਟੀਸੀ ਬੱਸ ਚੱਕੀ ਤਾਂ ਕਿ ਉਹ ਮਸ਼ਹੂਰ ਹੋ ਜਾਵੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਵੀ ਇਹ ਟਰੱਕ ਚੋਰੀ ਦੀ ਘਟਨਾਵਾਂ ਨੂੰ ਅੰਜਾਮ ਦੇ ਚੁੱਕਿਆ ਹੈ ਨੌਜਵਾਨ। ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ।
ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਦਿਨੀਂ ਇੱਕ ਪੀਆਰਟੀਸੀ ਦੀ ਬੱਸ ਦੀ ਚੋਰੀ ਦੀ ਰਿਪੋਰਟ ਹੋਈ ਸੀ ਮੌੜ ਥਾਣੇ, ਜਿਸ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਸੀ 119 ਨੰਬਰ ਪੁਲਿਸ ਸਟੇਸ਼ਨ ਮੌੜ 'ਚ ਅਗਿਆਤ ਵਿਅਕਤੀ ਦੇ ਖਿਲਾਫ। ਉਸ ਵਿੱਚ ਸਾਨੂੰ ਇੱਕ ਸਫਲਤਾ ਮਿਲੀ ਹੈਗੀ ਹੈ ਜੀ। ਉਹ 'ਚ ਜਿਹੜੀਆਂ ਇੱਕ ਅਸੀਂ ਬੰਦਾ ਫੜਿਆ ਹੈਗਾ, ਜਿਹੜਾ ਕਿ ਅਮਰਿੰਦਰ ਸਿੰਘ ਲੰਬੂ, ਜਿਹੜਾ ਮੌੜ ਦਾ ਹੀ ਰਹਿਣ ਵਾਲਾ ਵਾਸੀ ਹੈਗਾ, ਉਸ ਨੇ ਇਹ ਬੱਸ ਚੋਰੀ ਕੀਤੀ ਸੀ। ਉਹ ਅਸੀਂ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਦੇ ਕਬਜ਼ੇ ਵਿੱਚੋਂ ਚਾਬੀਆਂ ਤੇ ਇੱਦਾਂ ਹੋਰ ਜਿੱਦਾਂ ਛੋਟੀਆਂ ਛੁਰੀਆਂ ਵਗੈਰਾ ਵੀ ਮਿਲੀਆਂ ਹੈਗੀਆਂ। ਇਹ ਮੈਂ ਦੱਸਣਾ ਇੱਥੇ ਜ਼ਰੂਰੀ ਸਮਝਦਾ ਹੈਗਾ ਕਿ ਜਿਉਂ ਹੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ, ਤਿਉਂ ਹੀ ਅਸੀਂ ਪਰਚਾ ਦਰਜ ਕਰਕੇ ਤੇ ਵਿਦਇਨ 2 ਡੇਜ਼ ਅਸੀਂ ਇਹ ਚੋਰੀ ਵਾਲੇ ਬੰਦੇ ਨੂੰ ਟਰੇਸ ਕਰ ਲਿਆ।
ਸਰ, ਇਹਦੀ ਮਨਸ਼ਾ ਕੀ ਸੀ?
ਇਹ ਜੀ ਬੰਦਾ ਜਾਣੀ ਕਿ ਹੁਣ ਜਿਹੜੀ ਮੁੱਢਲੀ ਪੜਤਾਲ ਤੇ ਲੱਗਾ ਹੈ ਕਿ ਵੈਸੇ ਜਿੱਦਾਂ ਇਹਨੂੰ ਹੁੰਦਾ ਨਾ ਕਿ ਬੰਦੇ ਨੂੰ ਕਿ ਚੋਰੀ ਕਰਕੇ ਕਿਸੇ ਕਈਆਂ ਨੂੰ ਥ੍ਰਿਲ ਮਿਲਦਾ ਹੈਗਾ, ਉਹ ਵਾਲਾ ਕੰਮ ਸੀ ਇਹਦਾ ਜੀ।
ਪਹਿਲਾਂ ਵੀ ਸਰ ਇਹਨੇ ਕੋਈ
ਪਹਿਲਾਂ ਪਤਾ ਇਹਨੇ ਕਿਹਾ ਹੈਗਾ ਕਿ ਪਹਿਲਾਂ ਵੀ ਇਹਨੇ ਇੱਕ ਟਰੱਕ ਚੋਰੀ ਕੀਤਾ ਹੈਗਾ, ਉਹਦੇ ਬਾਰੇ ਕਿ ਹੁਣ ਚੈੱਕ ਕਰ ਰਹੇ ਹਾਂ ਕਿ ਪਰਚਾ ਦਰਜ ਹੋਇਆ ਕਿ ਨਹੀਂ।